ਜਿਹੜਾ ਕੱਲ ਇੱਕ ਫੇਕ ਨਿਊਜ਼ ਚੱਲੀ ਆ ਵੀ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਤਾਰਕੰਡਾ ਤੋਂ ਪਾਰ ਜ਼ਮੀਨ ਹੈ ਛੇਆਂ ਜ਼ਿਲ੍ਹਿਆਂ ਦੇ ਵਿੱਚ, ਉਹਨੂੰ ਦੋ ਦਿਨ ਦੇ ਵਿੱਚ ਵਿੱਚ ਜਿਹੜੀ ਕਣਕ ਦੀ ਕਟਾਈ ਹੋਈ ਆ, ਉਹਦੀ ਤੂੜੀ ਦੇ ਵਿੱਚ ਜਿਹੜਾ ਸਾਡਾ ਫੂਸ ਪਿਆ ਵਾ, ਨਾੜ ਨੂੰ ਜਲਦੀ ਤੋਂ ਜਲਦੀ ਬਣਾ ਕੇ ਬਾਹਰ ਕੱਢਿਆ ਜਾਵੇ, ਉਸ ਤੋਂ ਬਾਅਦ ਪੱਕੇ ਗੇਟ ਬੰਦ ਕਰ ਦੇਣੇ।
ਦਿਖਾਇਆ ਗਿਆ ਸੀ ਉਸ ਖਬਰ 'ਚ ਗੁਰਦੁਆਰੇ 'ਚ ਬਕਾਇਦਾ ਇੱਕ ਪਾਠੀ ਸਿੰਘ ਜਿਹੜਾ ਮਾਈਕ ਤੇ ਅਨਾਉਂਸਮੈਂਟ ਕਰ ਰਿਹਾ ਹੈ, ਪਿੰਡ ਦਾ ਸਰਪੰਚ ਵੀ ਇਹ ਗੱਲ ਮੰਨ ਰਿਹਾ ਕਿ ਬੀਐਸਐਫ ਨੇ ਉਹਨਾਂ ਨੂੰ ਕਿਹਾ ਸੀ।
ਇਸ ਤਰ੍ਹਾਂ ਵੀ ਸਾਡੀ ਉੱਚ ਅਧਿਕਾਰੀਆਂ ਨਾਲ ਗੱਲ ਹੋਈ, ਉਹ ਕਹਿੰਦੇ ਸਾਡੇ ਵੱਲੋਂ ਕੋਈ ਆਦੇਸ਼ ਨਹੀਂ ਹੋਇਆ।
ਮਾਹੌਲ ਚਾਹੇ ਫੇਕ ਨਿਊਜ਼ ਹੀ ਚੱਲ ਜੇ, ਮਤਲਬ ਮਾਹੌਲ ਇੱਕ ਡਰ ਦਾ ਪੈਦਾ ਕਰ ਦਿੰਦੇ ਆ।
ਬੀਤੇ ਕੱਲ ਵੱਖ-ਵੱਖ ਟੀਵੀ ਚੈਨਲ ਤੇ ਖਬਰ ਨਸ਼ਰ ਹੋਈ, ਜਿਸ ਦੇ ਵਿੱਚ ਇਹ ਦਿਖਾਇਆ ਗਿਆ ਕਿ ਇੱਕ ਸਰਹੱਦੀ ਪਿੰਡ ਰੋੜਾ ਵਾਲੀ ਦੇ ਗੁਰਦੁਆਰੇ ਦੇ ਵਿੱਚ ਪਾਠੀ ਸਿੰਘ ਵੱਲੋਂ ਮਾਈਕ ਤੇ ਅਨਾਉਂਸਮੈਂਟ ਕੀਤੀ ਗਈ ਹੈ। ਬੀਐਸਐਫ ਦਾ ਹਵਾਲਾ ਦੇ ਕੇ ਪਿੰਡ ਵਾਸੀਆਂ ਨੂੰ ਇਹ ਸੁਨੇਹਾ ਦਿੱਤਾ ਗਿਆ ਹੈ ਕਿ ਬੀਐਸਐਫ ਦਾ ਆਦੇਸ਼ ਹੈ ਦੋ ਦਿਨਾਂ ਦੇ ਵਿੱਚ ਵਿੱਚ ਉਹ ਕਿਸਾਨ ਜਿਨ੍ਹਾਂ ਦੀਆਂ ਜ਼ਮੀਨਾਂ ਤਾਰਾਂ ਤੋਂ ਪਾਰ ਨੇ, ਉਹ ਆਪਣਾ ਕਣਕ ਦੀ ਵਾਢੀ ਦਾ ਕੰਮ ਮੁਕੰਮਲ ਕਰਨ, ਤੂੜੀ ਦਾ ਕੰਮ ਮੁਕੰਮਲ ਕਰਨ ਔਰ ਦੋ ਦਿਨਾਂ ਦੇ ਵਿੱਚ ਵਿੱਚ ਜ਼ਮੀਨ ਖਾਲੀ ਕਰ ਦੇਣ। ਇਹ ਆਦੇਸ਼ ਦਿੱਤੇ ਜਾਣ ਤੋਂ ਬਾਅਦ ਸਰਹੱਦੀ ਕਿਸਾਨਾਂ ਦੇ ਵਿੱਚ ਹਫੜਾ ਦਫੜੀ ਮਚ ਗਈ, ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਿਆ, ਕਿਉਂਕਿ ਉਹ ਲੋਕ ਨੇ ਜਦੋਂ ਵੀ ਭਾਰਤ ਪਾਕਿਸਤਾਨਾਂ ਦੇ ਸੰਬੰਧ ਵਿੱਚ ਤਣਾਅ ਪੈਦਾ ਹੁੰਦਾ ਹੈ, ਹਾਲਾਤ ਵਿਗੜਦੇ ਨੇ, ਤਾਂ ਇਹਨਾਂ ਨੂੰ ਅਨੇਕਾਂ ਵਾਰ ਆਪਣੇ ਭਰੇ ਘਰ ਛੱਡ ਕੇ, ਆਪਣੇ ਡੰਗਰ ਛੱਡ ਕੇ ਇਹਨਾਂ ਨੂੰ ਇੱਥੋਂ ਸੁਰੱਖਿਅਤ ਥਾਵਾਂ ਤੇ ਭੇਜ ਦਿੱਤਾ ਜਾਂਦਾ ਹੈ। ਤਾਂ ਉਹ ਸੀਨ ਯਾਦ ਕਰਕੇ ਹੀ ਇਹਨਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਪੈਦਾ ਹੋ ਜਾਂਦੀ ਹੈ, ਕਿਉਂਕਿ ਅਨੇਕਾਂ ਵਾਰ, ਚਾਹੇ ਉਹ ਕਾਰਗਿਲ ਦੀ ਗੱਲ ਹੈ, ਚਾਹੇ ਸੰਸਦ ਤੇ ਹਮਲੇ ਦੀ ਗੱਲ ਹੈ, ਜਾਂ ਉਸ ਤੋਂ ਪਹਿਲਾਂ ਭਾਰਤ ਪਾਕਿਸਤਾਨ 'ਚ ਹੋਏ ਤਿੰਨ ਯੁੱਧਾਂ ਦੀ ਗੱਲ ਹੈ, ਤਾਂ ਅਨੇਕਾਂ ਵਾਰ ਇਹਨਾਂ ਨੂੰ ਆਪਣੇ ਘਰ ਛੱਡ ਕੇ, ਭਰੇ ਘਰ ਛੱਡ ਕੇ ਇੱਥੋਂ ਰਵਾਨਾ ਹੋਣਾ ਪਿਆ, ਤੀਹ ਤੀਹ ਚਾਲੀ ਚਾਲੀ ਕਿਲੋਮੀਟਰ ਪਿੱਛੇ ਜਾਣਾ ਪਿਆ। ਇਸ ਖਬਰ ਦੇ ਨਾਲ ਸਰਹੱਦੀ ਪਿੰਡਾਂ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਿਆ। ਪਰ ਜਦੋਂ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਸੰਪਰਕ ਕੀਤਾ, ਬੀਐਸਐਫ ਦੇ ਅਧਿਕਾਰੀ ਨਾਲ ਸੰਪਰਕ ਕੀਤਾ, ਤਾਂ ਉਹਨਾਂ ਨੇ ਇਸ ਗੱਲ ਸਾਫ਼ ਕੀਤੀ ਕਿ ਅਜਿਹਾ ਕੋਈ ਆਦੇਸ਼ ਜਾਰੀ ਨਹੀਂ ਕੀਤਾ ਗਿਆ। ਤਾਂ ਇਹ ਬੜੀ ਵੱਡਾ ਜਾਣਕਾਰੀ, ਬੜੀ ਵੱਡੀ ਜਿਹੜੀ ਜਾਣਕਾਰੀ ਅਸੀਂ ਆਪਣੇ ਸਰਹੱਦੀ ਕਿਸਾਨ ਵੀਰਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਦੀ ਚਿੰਤਾ ਦੀ ਕੋਈ ਲੋੜ ਨਹੀਂ। ਸਰਹੱਦੀ ਕਿਸਾਨ ਵੀ ਸਾਡੇ ਨਾਲ ਮੌਜੂਦ ਹੈ ਜੋ ਇਸ ਗੱਲ ਦੀ ਗਵਾਹੀ ਭਰਨਗੇ ਕਿ ਇਹ ਜਿਹੜਾ ਆਦੇਸ਼ ਹੈ ਨਹੀਂ ਦਿੱਤਾ ਗਿਆ। ਕਾਬਲ ਜੀ, ਕੀ ਕਹਿਣਾ ਚਾਹੋਗੇ?
ਮੈਂ ਜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਜਿਹੜਾ ਕੱਲ ਇੱਕ ਫੇਕ ਨਿਊਜ਼ ਚੱਲੀ ਆ ਵੀ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਤਾਰਕੰਡਾ ਤੋਂ ਪਾਰ ਜ਼ਮੀਨ ਹੈ ਛੇਆਂ ਜ਼ਿਲ੍ਹਿਆਂ ਦੇ ਵਿੱਚ, ਉਹਨੂੰ ਦੋ ਦਿਨ ਦੇ ਵਿੱਚ ਵਿੱਚ ਜਿਹੜੀ ਕਣਕ ਦੀ ਕਟਾਈ ਹੋਈ ਆ, ਉਹਦੀ ਤੂੜੀ ਦੇ ਵਿੱਚ ਜਿਹੜਾ ਸਾਡਾ ਫੂਸ ਪਿਆ ਵਾ, ਨਾੜ ਨੂੰ ਜਲਦੀ ਤੋਂ ਜਲਦੀ ਬਣਾ ਕੇ ਬਾਹਰ ਕੱਢਿਆ ਜਾਵੇ, ਉਸ ਤੋਂ ਬਾਅਦ ਪੱਕੇ ਗੇਟ ਬੰਦ ਕਰ ਦੇਣੇ। ਇਹੋ ਜਿਹੀ ਗੱਲ ਦੀ
ਪਰ ਭਾਜੀ, ਉਸ ਦੇ ਵਿੱਚ ਦਿਖਾਇਆ ਗਿਆ ਸੀ ਉਸ ਖਬਰ 'ਚ ਗੁਰਦੁਆਰੇ 'ਚ ਬਕਾਇਦਾ ਇੱਕ ਪਾਠੀ ਸਿੰਘ ਜਿਹੜਾ ਮਾਈਕ ਤੇ ਅਨਾਉਂਸਮੈਂਟ ਕਰ ਰਿਹਾ ਹੈ, ਪਿੰਡ ਦਾ ਸਰਪੰਚ ਵੀ ਇਹ ਗੱਲ ਮੰਨ ਰਿਹਾ ਕਿ ਬੀਐਸਐਫ ਨੇ ਉਹਨਾਂ ਨੂੰ ਕਿਹਾ ਸੀ।
ਇਸ ਤਰ੍ਹਾਂ ਵੀ ਸਾਡੀ ਉੱਚ ਅਧਿਕਾਰੀਆਂ ਨਾਲ ਗੱਲ ਹੋਈ, ਉਹ ਕਹਿੰਦੇ ਸਾਡੇ ਵੱਲੋਂ ਕੋਈ ਆਦੇਸ਼ ਨਹੀਂ ਹੋਇਆ। ਰਾਤੀ ਮੇਰੀ ਸਾਕਸ਼ੀ ਸਾਨੀ ਜੋ ਸਾਡੇ ਡਿਪਟੀ ਕਮਿਸ਼ਨਰ ਨੇ ਅੰਮ੍ਰਿਤਸਰ ਦੇ, ਉਹਨਾਂ ਨਾਲ ਵੀ ਮੇਰੀ ਰਾਤੀ ਗੱਲਬਾਤ ਹੋਈ ਸੀ। ਉਹਨਾਂ ਨੇ ਵੀ ਕਿਹਾ ਵੀ ਇਹੋ ਜਿਹਾ ਸਰ ਕੋਈ ਆਦੇਸ਼ ਨਹੀਂ ਹੈਗਾ, ਹਾਂ ਨਾ ਦਿੱਤਾ ਹੀ ਆ, ਇਹ ਥੱਲੇ ਹੀ ਪਤਾ ਨਹੀਂ ਉਹਨਾਂ ਨੇ ਅੱਜ ਜਦੋਂ ਗੱਲ ਹੋਈ, ਅੱਜ ਪੁੱਛਿਆ ਗਿਆ, ਉਹ ਕਿਹਾ ਜੀ ਅਸੀਂ ਇਹ ਗੱਲ ਕਹੀ ਵੀ ਕਿਸਾਨਾਂ ਨੂੰ ਕਹੋ ਥੋੜ੍ਹੀ ਆਪਣੀ ਜਿਹੜੀ ਕਟਾਈ ਕਟੂਈ ਹੋ ਗਈ ਉਹਦੀ ਫਸਲ ਜਿਹੜੀ ਛੇਤੀ ਸਾਂਭ ਲਈ ਜਾਵੇ, ਅਸੀਂ ਕੋਈ ਦੋ ਦਿਨ ਦਾ ਜਾਂ ਢਾਈ ਦਿਨ ਦਾ, ਤਿੰਨ ਦਿਨ ਦਾ ਟਾਈਮ ਨਹੀਂ ਦਿੱਤਾ ਗਿਆ, ਸਮਾਂ ਤਾਂ ਕੋਈ ਤੈਅ ਨਹੀਂ ਕੀਤਾ।
ਮਤਲਬ ਕੋਈ ਸਮਾਂ ਹੱਦ ਤੈਅ ਨਹੀਂ ਕੀਤੀ ਗਈ ਸੀ, ਇੱਕ ਵੈਸੇ ਹੇਠਲੇ ਲੈਵਲ ਤੇ ਅਨਅਫੀਸ਼ੀਅਲੀ ਕਿਹਾ ਗਿਆ ਸੀ ਕਿ ਕੰਮ ਜਲਦੀ ਨਿਬੇੜ ਲਓ।
ਹਾਂ, ਉਹ ਜਿਸ ਤਰ੍ਹਾਂ ਅੱਗੇ ਜਿਸ ਤਰ੍ਹਾਂ ਸਾਨੂੰ ਅੱਗੇ ਪਹਿਲਾਂ ਵੀ ਕਹਿੰਦੇ ਨੇ ਵੀ ਆਪਣਾ ਕੰਮ ਜਲਦੀ ਨਿਬੇੜ ਲਓ, ਉਸ ਤੋਂ ਬਾਅਦ ਤੁਸੀਂ ਪਿੱਛੇ ਕੰਮ ਕਰਦੇ ਰਹੋ।
ਪਰ ਜਦੋਂ ਇਹ ਖਬਰ ਚੱਲੀ ਤੇ ਉਹ ਕਿਸਾਨ ਜਿਨ੍ਹਾਂ ਨੇ ਉਜਾੜਾ ਦੇਖਿਆ, ਅੱਗੇ ਅਨੇਕਾਂ ਵਾਰ ਇੱਥੋਂ ਛੱਡ ਕੇ ਪਿਛਾਂਹ ਜਾਣਾ ਪਿਆ, ਜਦੋਂ ਵੀ ਹਾਲਾਤ ਖਰਾਬ ਹੁੰਦੇ ਆ, ਇੱਥੇ ਮਾਈਨਾਂ ਲਗਾ ਦਿੱਤੀਆਂ ਜਾਂਦੀਆਂ, ਜ਼ਮੀਨਾਂ ਖਾਲੀ ਕਰਾ ਲਈਆਂ ਜਾਂਦੀਆਂ, ਉਹ ਸ਼ਾਇਦ ਦਹਿਸ਼ਤ ਫੈਲੀ ਉਸ ਖਬਰ।
ਵੇਖੋ ਜੀ, ਜਦੋਂ ਕੋਈ ਵੀ ਇਹੋ ਭਾਰਤ ਪਾਕ ਦੇ ਨਾਲ ਕੋਈ ਇਹੋ ਜਿਹੀ ਵਾਰਦਾਤ ਹੋਣ ਲੱਗਦੀ ਆ ਤਾਂ ਸਭ ਤੋਂ ਪਹਿਲਾਂ ਸਰਹੱਦੀ ਜਿਹੜੇ ਜ਼ਿਲ੍ਹੇ ਛੇ, ਇਹਨਾਂ ਨੂੰ ਹੀ ਉਹ ਖਮਿਆਜਾ ਭੁਗਤਣਾ ਪੈਂਦਾ। ਕਈ ਵਾਰ ਸਾਡਾ ਇਸੇ ਤਰ੍ਹਾਂ ਹੁੰਦਾ ਵਾ ਵੀ ਟਰਾਲੀਆਂ ਦੇ ਵਿੱਚ ਕਣਕ ਲੱਦ ਕੇ, ਡਰਮ ਲੱਦ ਕੇ, ਪੇਟੀਆਂ ਸਮਾਨ, ਮਾਲ ਡੰਗਰ ਲੱਦ ਕੇ ਲਿਜਾਣਾ ਪੈਂਦਾ। ਜਦੋਂ ਅਸੀਂ ਪਿੱਛੇ ਨੂੰ ਜਾਂਦੇ ਹਾਂ ਵੀਹ ਪੱਚੀ ਕਿਲੋਮੀਟਰ ਤਾਂ ਸਾਡਾ ਉਹਦੇ ਵਿੱਚ ਬੜਾ ਨੁਕਸਾਨ ਹੁੰਦਾ। ਪਿੱਛੇ ਜਦੋਂ ਕਾਰਗਲ ਦੀ ਲੜਾਈ ਲੱਗੀ ਉਦੋਂ ਵੀ ਇਹ ਬੜਾ ਕੰਮ ਹੋਇਆ ਸੀ, ਉਹ ਸੰਸਦ ਵਿੱਚ ਇਹ ਹੰਗਾਮਾ ਆਇਆ ਉਦੋਂ ਵੀ, ਜਦੋਂ ਪਿਛਲੀ ਵਾਰ ਤੇ ਪੁਲਵਾਮਾ ਹਮਲਾ ਆਇਆ ਉਦੋਂ ਵੀ। ਮੈਂ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਹੋਰ ਦੱਸਣਾ ਚਾਹੁੰਦਾ ਵੀ ਜਦੋਂ ਵੀ ਕੋਈ ਇਹੋ ਜਿਹਾ ਕੰਮ ਹੁੰਦਾ, ਜਿਹੜੀ ਸਾਡੀ ਆਈ ਸੀ ਪੀ ਪੋਸਟ ਬਣੀ ਹੋਈ ਹੈ ਅਟਾਰੀ ਵਿੱਚ, ਹਜ਼ਾਰਾਂ ਕਰੋੜਾਂ ਰੁਪਈਏ ਖਰਚਾ ਲਾ ਕੇ, ਤਾਂ ਸਭ ਤੋਂ ਵੱਧ ਨੁਕਸਾਨ ਸਾਨੂੰ ਬਾਰਡਰ ਏਰੀਏ ਨੂੰ ਹੀ ਝੱਲਣਾ ਪੈਂਦਾ। ਇਹਦੇ ਵਿੱਚ ਵੀ ਕਰੋੜਾਂ ਦਾ ਨੁਕਸਾਨ ਨੁਕਸਾਨ ਹੋ ਰਿਹਾ ਵਾ, ਜਿਹੜਾ ਸਾਡਾ ਟ੍ਰੇਡ ਹੀ ਬੰਦ ਹੋ ਗਿਆ। ਜੇ ਟ੍ਰੇਡ ਬੰਦ ਕਰਨੇ ਤੇ ਗੁਜਰਾਤ ਦਾ ਟ੍ਰੇਡ ਵੀ ਬੰਦ ਕੀਤਾ ਜਾਵੇ, ਉਹ ਕਿਉਂ ਨਹੀਂ ਕੀਤਾ ਜਾਂਦਾ? ਸਿਰਫ Attari Border ਦਾ ਟ੍ਰੇਡ ਕਿਉਂ ਬੰਦ ਕੀਤਾ ਜਾਂਦਾ? ਹੁਣ ਪਿਛਲੇ ਜਦੋਂ ਪੁਲਵਾਮਾ ਹਮਲਾ ਹੋਇਆ ਸੀ ਉੱਨੀ ਵਿੱਚ, ਉਦੋਂ ਸਾਡਾ ਟ੍ਰੇਡ ਬੰਦ ਕਰ ਦਿੱਤਾ ਪਾਕਿਸਤਾਨ ਦੇ ਨਾਲ। ਮੋਦੀ ਜੀ ਨੇ ਡਿਊਟੀ ਵਧਾ ਦਿੱਤੀ, ਦੋ ਸੌ ਪਰਸੈਂਟ ਕਰ ਦਿੱਤੀ ਸੀ। ਤੇ ਅਫਗਾਨਿਸਤਾਨ ਦਾ ਮਾਲ ਆਉਂਦਾ, ਅਫਗਾਨਿਸਤਾਨ ਦਾ ਮਾਲ ਵੀ ਹੁਣ ਕੱਲ੍ਹ ਪਰਸੋਂ ਦਾ ਫਿਰ ਬੰਦ ਕਰ ਦਿੱਤਾ ਗਿਆ।
ਆਪਾਂ ਸਰ ਦੋ ਹਜ਼ਾਰ ਦੋ 'ਚ ਜਦੋਂ ਮਾਈਨਿੰਗ ਲੱਗੀ, ਉਦੋਂ ਇੱਕ ਵਾਰੀ ਪਤਾ ਉਦੋਂ ਸੰਭਾਲ ਸੀ ਆਪਾਂ ਨੂੰ। ਮਾਈਨਿੰਗ ਲੱਗੇ ਆਪਣਾ ਸਾਰਾ ਘਰ ਕਵਰ ਹੋ ਗਿਆ ਸੀ, ਫਿਰ ਆਪਾਂ ਨੂੰ ਪਿੱਛੇ ਜਾਣਾ ਪਿਆ ਸਾਰਾ ਸੰਦ ਸਮਾਨ ਲੈ ਕੇ। ਤੇ।
ਨੁਕਸਾਨ ਬੜਾ ਝੱਲਣਾ ਪੈਂਦਾ, ਇਸੇ ਕਰਕੇ ਦਹਿਸ਼ਤ ਫੈਲ ਗਈ ਸੀ।
ਵੇਖੋ ਵੇਖੋ ਸਰ, ਜਦੋਂ ਕਾਰਗਿਲ ਦੀ ਨੜਿਨਵੇਂ 'ਚ ਲੱਗੀ ਨਾ, ਉਦੋਂ ਮਤਲਬ ਸਾਰੇ ਏਰੀਏ ਨੂੰ ਖਾਲੀ ਕਰਾਇਆ ਗਿਆ। ਉਸ ਤੋਂ ਬਾਅਦ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਸੰਸਦ 'ਤੇ ਹਮਲਾ ਹੋਇਆ, ਉਦੋਂ ਇੱਕ ਸਾਲ ਵਾਸਤੇ ਸਾਨੂੰ ਬਾਹਰ ਰਹਿਣਾ ਪਿਆ। ਪੂਰਾ ਏਰੀਆ ਪੰਜ ਸੌ ਪੰਜਾਹ ਕਿਲੋਮੀਟਰ ਬਾਰਡਰ ਦਾ ਏਰੀਆ ਜਿਹੜਾ ਦੋ ਸੌ ਵੀਹ ਪਿੰਡ ਨੇ, ਇਹਨਾਂ ਨੂੰ ਇੱਕ ਸਾਲ ਵਾਸਤੇ ਗਿਆਰਾਂ ਮਹੀਨੇ ਬਾਹਰ ਰਹਿਣਾ ਪਿਆ ਸੀ। ਉਹੀ ਮਾਹੌਲ ਹੁਣ ਕ੍ਰੀਏਟ ਕੀਤਾ ਜਾ ਰਿਹਾ। ਜਦੋਂ ਵੀ ਕੋਈ ਮੰਨ ਲਓ ਜੰਮੂ ਕਸ਼ਮੀਰ 'ਚ ਹਮਲਾ ਹੁੰਦਾ, ਸਭ ਤੋਂ ਵੱਧ ਪੰਜਾਬ ਨੂੰ ਨੁਕਸਾਨ ਕਰਨਾ ਇਹਨਾਂ ਨੇ ਪਹੁੰਚਾਉਣਾ ਹੁੰਦਾ।
ਉਹੀ ਪਿੰਡਾਂ ਦੇ ਜਿਹੜੇ ਸਰਹੱਦੀ ਪਿੰਡ ਆ, ਉਹਨਾਂ ਦੇ ਲੋਕਾਂ ਦੇ ਮਨ 'ਚ ਉਹੀ ਡਰ ਹੈ ਕਿ ਸ਼ਾਇਦ ਫਿਰ ਇਹ ਫਰਮਾਨ ਨਾ ਜਾਰੀ ਕੀਤਾ ਜਾਵੇ।
ਉਹੀ ਡਰ ਹੈ। ਹਾਂਜੀ ਹਾਂਜੀ, ਇੱਕ ਮਾਹੌਲ ਮਾਹੌਲ ਚਾਹੇ ਫੇਕ ਨਿਊਜ਼ ਹੀ ਚੱਲ ਜੇ, ਮਤਲਬ ਮਾਹੌਲ ਇੱਕ ਡਰ ਦਾ ਪੈਦਾ ਕਰ ਦਿੰਦੇ ਆ।
ਇਹੀ ਕਾਰਨ ਆ ਵੀ ਕੱਲ੍ਹ ਦੀ ਖਬਰ ਨਾਲ ਦਹਿਸ਼ਤ ਫੈਲੀ।
ਪਰ ਹੁਣ ਇਸ ਵਕਤ ਕੋਈ ਗੱਲ ਇਹੋ ਜਿਹੀ ਨਹੀਂ ਹੈਗੀ, ਨਾ ਬੀ ਐਸ ਐਫ ਵੱਲੋਂ ਕੋਈ ਕਿਹਾ ਹੀ ਗਿਆ। ਸਾਡੇ ਰੀਪਰ ਕੱਲ੍ਹ ਵੀ ਚੱਲ ਰਿਹਾ ਸੀ, ਅੱਜ ਵੀ ਚੱਲ ਰਿਹਾ, ਪਰ ਇਹੋ ਜਿਹਾ ਕੋਈ ਵੀ ਮਤਲਬ ਮੈਸੇਜ ਬੀ ਐਸ ਐਫ ਵੱਲੋਂ ਨਹੀਂ ਆਇਆ।
ਬੀਐਸਐਫ ਵੱਲੋਂ ਠੀਕ ਸਹਿਯੋਗ ਕੀਤਾ ਜਾ ਰਿਹਾ ਹੈ?
ਵੀਰ ਜੀ, ਸਹਿਯੋਗ ਤੇ ਕੀਤਾ ਜਾ ਰਿਹਾ, ਪਰ ਇੱਕ ਸਾਡੀ ਮਜਬੂਰੀ ਆ। ਉਹ ਮਜਬੂਰੀ ਕਿਹੜੀ ਚੀਜ਼ ਦੀ ਆ? ਵੇਖੋ, ਕੋਈ ਵੀ ਕਿਤੇ ਵੀ ਕਾਂਟ ਹੁੰਦਾ ਹੈ, ਇਹ ਚੁੱਕ ਕੇ ਸਾਨੂੰ ਇੱਥੋਂ ਉਠਾ ਕੇ ਪਿੱਛੇ ਭੇਜ ਦਿੰਦੇ ਆ। ਪਿੱਛੇ ਸਾਡਾ ਕੋਈ ਸਾਧਨ ਨਹੀਂ ਹੈਗਾ ਵੀ ਜਿੱਥੇ ਜਾ ਕੇ ਅਸੀਂ ਰਹਿ ਜਾਈਏ। ਅਸੀਂ ਜਿੱਥੇ ਕਮਰੇ ਪਾ ਕੇ ਬੈਠੇ ਆ ਜਾਂ ਇੱਕ ਇੱਕ ਦੋ ਦੋ ਕਮਰੇ ਪਾ ਕੇ ਬੈਠੇ ਹਾਂ, ਆਪਣਾ ਗੁਜ਼ਾਰਾ ਕਰਨੇ ਉਸੇ ਜਗ੍ਹਾ ਤੇ। ਹੁਣ ਵੇਖੋ, ਸਾਨੂੰ ਚੁੱਕ ਕੇ ਆਦੇਸ਼ ਆਦੇਸ਼ ਦੇ ਤੇ ਜਾਂ ਮੀਡੀਆ ਹੋ ਗਏ ਜਾਂ ਬੀਐਸਐਫ ਹੋ ਗਏ, ਆਦੇਸ਼ ਦੇ ਤੇ ਵੀ ਇੱਥੋਂ ਚਲੇ ਜਾਓ।
ਵੇਖੋ ਭਾਈ, ਚਲੇ ਜਾਂਦਾ ਇਹ ਨਹੀਂ ਵੀ ਮੁੱਦੇ ਨਾਲ ਆਪਾਂ ਕਹਿ ਤਾ ਵੀ ਚੱਲ ਜਾਓ, ਪਿੱਛੇ ਵੀ ਸਾਧਨ ਵੇਖੋ ਨਾ, ਪਿੱਛੇ ਕੁਝ ਨਹੀਂ ਹੈਗਾ, ਕੁਝ ਨਹੀਂ ਹੈਗਾ।
ਕੋਈ ਇੰਤਜ਼ਾਮ ਨਹੀਂ ਹੈ।
ਵੇਖੋ ਨਾ ਕਿਸੇ ਤੋਂ ਇਸ ਵਕਤ ਖੜੇ ਪੈਰ ਜੇ ਕੋਈ ਆਖੇ ਨਾ ਤਰਪਾਲ ਲੈ ਕੇ ਤਰਪਾਲ ਲੈ ਕੇ ਪਾ ਕੇ ਵੀ ਬਹਿ ਜਾਊਗਾ, ਉਹ ਵੀ ਸਾਧਨ ਨਹੀਂ ਹੈਗਾ।
ਅੱਛਾ, ਹੁਣ ਇੱਕ ਗੱਲ ਸਾਫ਼ ਹੈ ਕਿ ਇਹ ਸਾਡੇ ਮਾਧਿਅਮ ਇੱਕ ਸਰਹੱਦੀ ਕਿਸਾਨਾਂ ਨੂੰ ਸੁਨੇਹਾ ਦਿਓ ਕਿ ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਫਿਕਰ ਵਾਲੀ ਗੱਲ ਨਹੀਂ ਹੈ ਨਾ।
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਸ ਵਕਤ ਅਟਾਰੀ ਆਈਸੀਪੀ ਦੇ ਸਾਹਮਣੇ ਖੜ੍ਹ ਕੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਸਰਹੱਦੀ ਛੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨਾਂ ਨੂੰ ਵੀ, ਉਹ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਵਾਂ, ਇਹੋ ਜਿਹੀ ਵੀ ਕੋਈ ਗੱਲਬਾਤ ਨਹੀਂ।
ਸਰਪੰਚਾਂ ਨੂੰ ਵੀ
ਉਹ ਜਿਹੜਾ ਸਾਡੇ ਸਰਪੰਚ ਸਾਹਿਬ ਨੇ ਗ੍ਰਾਮ ਪੰਚਾਇਤਾਂ ਪਿੰਡਾਂ ਦੀਆਂ, ਉਹਨਾਂ ਨੂੰ ਵੀ ਬੇਨਤੀ ਕਰਦਾ, ਜਿੰਨਾ ਚਿਰ ਡਿਪਟੀ ਕਮਿਸ਼ਨਰ ਕਿਸੇ ਦਾ ਵੀ ਫੋਨ ਨਾ ਆਵੇ ਜਾਂ ਕਿਸੇ ਬੀਐਸਐਫ ਦੇ ਉੱਚ ਅਧਿਕਾਰੀ ਤੁਹਾਡੇ ਨਾਲ ਸਪਸ਼ਟ ਗੱਲ ਨਾ ਹੋਵੇ, ਉਨ ਚਿਰ ਇਹ ਗੱਲ ਤੇ ਗੁਰੇਜ਼ ਨਹੀਂ ਕਰਨਾ, ਕੋਈ ਲਾਉਂਸ ਨਹੀਂ ਕਰਨੀ। ਜੇ ਕੋਈ ਲਾਉਂਸ ਕਰਦੇ ਤਾਂ ਸਾਡੇ ਜਿਹੜੇ ਬੱਚੇ ਜਿਸ ਤਰ੍ਹਾਂ ਆਈ ਆਪਣੇ ਫੋਨ ਫੜ ਕੇ ਬੈਠੇ ਹੁੰਦੇ ਨੇ, ਸੈੱਲ ਫੋਨ ਦਾ ਜ਼ਮਾਨਾ, ਉਹ ਨੈਟਵਰਕ ਦੇ ਉੱਤੇ ਵੀਡੀਓ ਦੇਖਦੇ ਨੇ, ਉਹਨਾਂ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣ ਜਾਂਦਾ, ਕਿ ਬੱਚਿਆਂ ਨੇ ਕਦੀ ਜੰਗ ਦਾ ਮਾਹੌਲ ਵੇਖਿਆ ਨਹੀਂ ਆ, ਬੱਚਿਆਂ ਨੇ ਕਦੀ ਇਹੋ ਜਿਹੀ ਦਹਿਸ਼ਤ ਵਾਲੀ ਚੀਜ਼ ਵੇਖੀ ਨਹੀਂ ਗੀ। ਜਦੋਂ ਬੱਚਿਆਂ ਵਿੱਚ ਇਹੋ ਜਿਹੀ ਗਲਤ ਮੈਸੇਜ ਜਾਂਦਾ, ਫਿਰ ਉਹ ਬੱਚੇ ਸਾਨੂੰ ਪੁੱਛਦੇ ਨੇ, ਪਾਪਾ ਜਾਂ ਡੈਡੀ ਜਾਂ ਚਾਚਾ ਤਾਇਆ, ਵੀ ਇਹ ਕੀ ਮਾਹੌਲ ਹੋ ਗਿਆ, ਅਸੀਂ ਕਿੱਧਰ ਨੂੰ ਜਾਵਾਂਗੇ? ਫਿਰ ਉਹ ਬੱਚਿਆਂ ਵਿੱਚ ਸਾਡਾ ਇਹਦੇ ਦਹਿਸ਼ਤ ਦਾ ਮਾਹੌਲ ਬਣ ਜਾਂਦਾ। ਤੁਹਾਡੇ ਚੈਨਲ ਦੇ ਮਾਧਿਅਮ ਦੱਸਣਾ ਚਾਹੁੰਦਾ ਵੀ ਛੇਆਂ ਜ਼ਿਲ੍ਹਿਆਂ ਵਿੱਚ ਆਪਣੀ ਖੇਤੀ ਕਰੋ, ਖੇਤੀ ਕਰੋ ਆਪਣੀ ਜਿਹੜੀ ਕਣਕ ਜ਼ਮੀਨ।
ਇਹ ਗੱਲ ਤੁਹਾਡੀ ਡਿਪਟੀ ਕਮਿਸ਼ਨਰ ਨਾਲ ਤੁਹਾਡੀ ਖੁਦ ਹੋਈ ਹੈ।
ਡਿਪਟੀ ਕਮਿਸ਼ਨਰ ਰਾਤੀ ਮੇਰੀ ਗੱਲ ਹੋਈ ਆ, ਸਾਢੇ ਨੌ ਵਜੇ ਗੱਲ ਹੋਈ, ਦਸ ਵਜੇ ਵੀ ਗੱਲ ਹੋਈ ਆ। ਉਹਨਾਂ ਕਿਹਾ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ, ਸਾਡੇ ਵੱਲੋਂ ਬਿਲਕੁਲ ਇਸ ਗੱਲ ਤੋਂ ਖੰਡਨ ਕਰਦੇ ਅਸੀਂ ਵੀ ਇਹ ਫੇਕ ਨਿਊਜ਼ ਸੀ।
ਠੀਕ ਹੈ, ਵੇਖੋ, ਜਦੋਂ ਕੋਈ ਇਹੋ ਜਿਹੀ ਕਿਸਾਨੀ ਦੇ ਮੱਦੇਨਜ਼ਰ ਕੋਈ ਇਹੋ ਜਿਹੀ ਜਦੋਂ ਘਟਨਾ ਵਾਪਰਦੀ ਹੈ, ਜਦੋਂ ਕੋਈ ਇਹੋ ਜਿਹਾ ਸੰਦੇਸ਼ ਜਾਂ ਕੋਈ ਅਫਵਾਹ ਜਦੋਂ ਆ ਜਾਂਦੀ ਹੈ, ਤਾਂ ਕਿਸਾਨਾਂ ਦੀ ਵਿਚਾਰੀ ਇੱਕ ਜਾਨ ਜਿਹੜੀ ਆ ਉਹ ਨਿਕਲ ਜਾਂਦੀ, ਕਿਉਂਕਿ ਕਿਸਾਨੀ ਤਾਂ ਅੱਗੇ ਹੀ ਕਰਜ਼ੇ ਦੀ ਮਾਰ ਹੇਠ ਹੈ ਜਾਂ ਸਰਕਾਰਾਂ ਦੀ ਮਾਰ ਹੇਠ ਅੱਗੇ ਕਿਸਾਨੀ ਚੱਲ ਰਹੀ ਹੈ। ਔਰ ਮੈਂ ਸਮਝਦਾ ਵੀ ਇਹੋ ਜਿਹੀ ਅਫਵਾਹਾਂ ਤੋਂ ਸਾਨੂੰ ਸੁਚੇਤ ਰਹਿਣ ਦੀ ਲੋੜ ਆ। ਸਾਡੀ ਵੀ ਅੱਜ
ਇਹ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਕਈ ਵਾਰੀ ਘਰ ਛੱਡ ਕੇ ਪਿੱਛੇ ਚਾਲੀ ਚਾਲੀ ਕਿਲੋਮੀਟਰ ਪਿੱਛੇ ਜਾਣਾ ਪਿਆ, ਚਾਹੇ ਉਹ ਤਿੰਨ ਜੰਗਾਂ ਵੇਲੇ, ਕਾਰਗਿਲ ਵਾਰ ਵੇਲੇ, ਪੁਲਵਾਮਾ ਅਟੈਕ ਵੇਲੇ ਜਾਂ ਸੰਸਦ ਤੇ ਹਮਲੇ ਵੇਲੇ।
ਬਿਲਕੁਲ ਮੈਂ ਤੁਸੀਂ ਸਹੀ ਕਹਿ ਰਹੇ ਹੋ, ਜਦੋਂ ਕੋਈ ਇੱਦਾਂ ਦੀ ਘਟਨਾ ਹੁੰਦੀ ਹੈ ਸਭ ਤੋਂ ਜ਼ਿਆਦਾ ਮਾਰ ਇਸ ਬਾਰਡਰ ਬੈਲਟ ਨੂੰ ਸਾਡੇ ਕਿਸਾਨ ਵੀਰਾਂ ਨੂੰ ਜਾਂ ਇੱਥੋਂ ਦੇ ਲੋਕਾਂ ਨੂੰ ਪੈਂਦੀ ਹੈ। ਔਰ ਸਾਡੀ ਅਫਸਰ ਸਾਹਿਬਾਨਾਂ ਨਾਲ ਵੀ ਗੱਲ ਹੋਈ ਸੀ, ਜਿਹੜੇ ਅੜਤਾਲੀ ਘੰਟਿਆਂ ਦਾ ਜਿਹੜਾ ਹੁਕਮ ਹੈ ਜਿਹੜਾ ਸਰਕਾਰ ਨੇ ਜਿਹੜਾ ਜਾਰੀ ਕੀਤਾ, ਉਹ ਕਿਸਾਨ ਵੀਰਾਂ ਤੇ ਲਾਗੂ ਨਹੀਂ ਹੁੰਦਾ। ਇਹ ਕਿਸਾਨ ਵੀਰ ਇਸ ਗੱਲੋਂ ਨਿਸ਼ਚਿੰਤ ਰਹਿਣ, ਤੁਸੀਂ ਆਪਦਾ ਆਪਦਾ ਖੇਤੀ ਦਾ ਧੰਦਾ ਜਿਹੜਾ ਹੈ ਉਹ ਤੇ ਨਿਸ਼ਚਿੰਤ ਰਹਿ ਕੇ ਕਰੋ। ਔਰ ਮੈਂ ਇੱਕ ਹੋਰ ਬੇਨਤੀ ਕਰਾਂ, ਆ ਹੁਣੇ ਹੁਣੇ ਸ਼ਾਇਦ ਤੁਹਾਨੂੰ ਪਤਾ ਕਿ ਨਹੀਂ ਪਤਾ, ਥੋੜ੍ਹਾ ਸਮਾਂ ਪਹਿਲਾਂ ਵੈਨਕੂਵਰ ਕੈਨੇਡਾ ਵਿਖੇ ਜਿਹੜੀ ਸਾਡੇ ਫਿਲਪੀਨੀ ਕਮਿਊਨਿਟੀ ਆ, ਉਹ ਜਿਸ ਤਰ੍ਹਾਂ ਅਸੀਂ ਆਪਣਾ ਵਿਸਾਖੀ ਦਾ ਦਿਹਾੜਾ ਮਨਾ ਕੇ ਪਿੱਛੇ ਹਟੇ, ਉਹਨਾਂ ਦੇ ਵੀ ਇੱਕ ਲੂਪਾ ਲੂਪਾ ਡੇ ਹੁੰਦਾ, ਉਹ ਵੀ ਅੱਜ ਉਹ ਬੜੇ ਖੁਸ਼ੀ ਨਾਲ ਆਪਦੀ ਕੌਮ ਨੂੰ ਇਕੱਠਾ ਕਰਕੇ ਉੱਥੇ ਮਨਾ ਰਹੇ ਸਨ। ਤੇ ਹੁਣੇ ਪਤਾ ਲੱਗਾ ਵੀ ਉੱਥੇ ਵੀ ਕਿਸੇ ਅਣਜਾਣ ਵਿਅਕਤੀ ਨੇ, ਕਿਸੇ ਸ਼ਰਾਰਤੀ ਅਨਸਰ ਨੇ, ਕਿਸੇ ਘਟੀਆ ਬੰਦੇ ਨੇ ਉਸ ਭੀੜ ਦੇ ਉੱਪਰ ਗੱਡੀ ਚੜ੍ਹਾ ਕੇ ਮੇਰੇ ਖਿਆਲ ਤੀਹ ਤੋਂ ਚਾਲੀ ਲੋਕਾਂ ਦੀ ਜਿਹੜੀ ਜਾਨ ਜਿਹੜੀ ਆ ਲੋਕਾਂ ਨੂੰ ਮੌਤ ਦੇ ਜਿਹੜਾ ਘਾਟ ਉਤਾਰ ਦਿੱਤਾ। ਮੈਂ ਉਸ ਚੀਜ਼ ਦੀ ਵੀ ਨਿਖੇਧੀ ਕਰਦਾ। ਇਹੋ ਜਿਹੀਆਂ ਘਟਨਾਵਾਂ ਜਦੋਂ ਕਿਸੇ ਕੌਮ ਤੇ ਹੁੰਦੀਆਂ ਨੇ ਤਾਂ ਉਹ ਫਿਰ ਕਿਸੇ ਨਾ ਕਿਸੇ ਪਾੜਾ ਪਾਉਣ ਦੇ ਸੰਕੇਤ ਦਿੰਦੇ ਨੇ। ਇਸ ਕਰਕੇ ਮੈਂ ਉਹਨਾਂ ਨੂੰ ਜਿਹੜੀਆਂ ਰੂਹਾਂ ਚਲੇ ਗਈਆਂ ਨੇ, ਅਮਨ ਸ਼ਾਂਤੀ ਜਿਹੜੀ ਹੈ ਉਹ ਹਰੇਕ ਮੁਲਕ ਵਾਸਤੇ, ਹਰੇਕ ਕੌਮ ਵਾਸਤੇ ਜਿਹੜੀ ਹੈ ਤਰੱਕੀ ਵਾਸਤੇ ਉਹ ਬਹੁਤ ਜ਼ਰੂਰੀ ਹੈ।
ਪਰ ਜਦੋਂ ਵੀ ਭਾਰਤ ਪਾਕਿਸਤਾਨ ਤਣਾਅ ਪੈਂਦਾ, ਉਹ ਪੈਦਾ ਹੁੰਦਾ, ਉਦੋਂ ਸਭ ਤੋਂ ਵੱਧ ਮਾਰ ਪੰਜਾਬ ਨੂੰ, ਚਾਹੇ ਉਹ ਲਹਿੰਦਾ ਚਾਹੇ ਚੜ੍ਹਦਾ, ਦੋਵੇਂ ਪੰਜਾਬਾਂ ਨੂੰ ਝੱਲਣੀ ਪੈਂਦੀ।
ਬਿਲਕੁਲ ਜੀ, ਜਦੋਂ ਵੀ ਕੋਈ ਇਹੋ ਜਿਹੀ ਜਦੋਂ ਕੋਈ ਘਟਨਾ ਹੁੰਦੀ ਹੈ, ਸਭ ਤੋਂ ਜ਼ਿਆਦਾ ਮਾਰ ਵੀ ਪੰਜਾਬ ਨੂੰ ਪੈਂਦੀ ਹੈ। ਤੇ ਇਹ ਵੀ ਸੱਚ ਹੈ, ਜਦੋਂ ਦੇਸ਼ ਨੂੰ ਲੋੜ ਪੈਂਦੀ ਹੈ ਉਦੋਂ ਸਭ ਤੋਂ ਵੱਧ ਯੋਗਦਾਨ ਪੰਜਾਬ ਦਿੰਦਾ ਤੇ ਪੰਜਾਬੀ ਦਿੰਦੇ ਆ।
ਕੁਰਬਾਨੀਆਂ ਸਭ ਤੋਂ ਕੁਰਬਾਨੀਆਂ, ਸਭ ਤੋਂ ਦੀ ਸ਼ਹਾਦਤਾਂ ਸਾਰੇ ਪੰਜਾਬੀਆਂ ਦੇ ਲੇਖੇ ਆਉਂਦੀਆਂ।
ਚਾਹੇ ਕਹਿ ਤੇ ਦਿੰਦੇ ਸਾਨੂੰ ਦੋ ਪਰਸੈਂਟ ਵਾਲੇ, ਪਰ ਇਹ ਦੋ ਪਰਸੈਂਟ ਵਾਲਿਆਂ ਦੀਆਂ ਯੋਗਦਾਨ ਤੇ ਕੁਰਬਾਨੀਆਂ ਅਠਾਨਵੇਂ ਅਠਾਨਵੇਂ ਪਰਸੈਂਟ ਨੇ। ਇਸ ਕਰਕੇ ਮੈਂ ਦੇਸ਼ ਦੇ ਹੁਕਮਰਾਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਦੋ ਪਰਸੈਂਟ ਵਾਲਿਆਂ ਤੇ ਕਿਰਪਾ ਰੱਖੋ। ਇਹ ਜਦੋਂ ਕੋਈ ਨਾ ਕੋਈ ਮਸਲਾ ਕੱਲ੍ਹ ਨੂੰ ਪੈ ਗਿਆ ਤਾਂ ਇਹਨਾਂ ਦੋ ਪਰਸੈਂਟ ਵਾਲਿਆਂ ਨੇ ਹੀ ਇੱਕ ਡਾਣ ਕੇ ਤੁਹਾਡੀ ਰਾਖੀ ਲਈ ਖਲੋਣਾ ਨੇ। ਇਸ ਕਰਕੇ ਆਪ ਜਦੋਂ ਆਪ ਪਿੱਛੇ ਜਿਹੇ ਇੱਕ ਵੀਡੀਓ ਵੀ ਮੈਂ ਦੇਖੀ ਸੀ, ਇੱਕ ਭੈਣ ਰੋ ਰਹੀ ਸੀ ਤੇ ਉਹ ਸਾਡੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰ ਰਹੀ ਸੀ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਤੁਸੀਂ ਦੁਬਾਰੇ ਆਓ ਤੇ ਇਹਨਾਂ ਜ਼ਾਲਮਾਂ ਦਾ ਆਣ ਕੇ ਨਾਸ਼ ਕਰੋ, ਜਿਸ ਤਰ੍ਹਾਂ ਤੁਸੀਂ ਆਪਣੇ ਵੇਲੇ 'ਚ ਹਿੰਦ ਦੀ ਚਾਦਰ ਬਣ ਕੇ ਹਿੰਦੂਆਂ ਦੀ ਰੱਖਿਆ ਕੀਤੀ ਸੀ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਸਾਨੂੰ ਸਿੱਖਾਂ ਨੂੰ ਜੋ ਸਾਡਾ ਬਣਦਾ ਮਾਨ ਸਤਿਕਾਰ ਹੈ ਉਹ ਸਾਨੂੰ ਜ਼ਰੂਰ ਦਿਓ, ਕਿਉਂਕਿ ਜਦੋਂ ਕਿਤੇ ਨਾ ਕਿਤੇ ਦੇਸ਼ ਤੇ ਜਾਂ ਕਿਸੇ ਕੌਮ ਤੇ ਜਦੋਂ ਭੀੜ ਪੈਂਦੀ ਹੈ ਤਾਂ ਸਾਡੇ ਹੀ ਲੋਕ ਆ ਬਾਲਟੀਆਂ ਪ੍ਰਸ਼ਾਦੇ ਫੜ ਕੇ ਤੁਰਦੇ ਨੇ, ਉਦੋਂ ਛੇਤੀ ਕਿਤੇ ਕੋਈ ਬਾਤ ਨਹੀਂ ਪੁੱਛਦਾ। ਔਰ ਇਹ ਵੀ ਸੱਚ ਹੈ, ਇਹ ਵੀ ਸੱਚ ਹੈ, ਪਰ ਜਦੋਂ ਸਾਡੇ ਤੇ ਕੋਈ ਜਦੋਂ ਸਾਡੇ ਤੇ ਕੋਈ ਆਣ ਕੇ ਕੋਈ ਕੋਈ ਇਹੋ ਜਿਹੀ ਕੋਈ ਗੱਲ ਬਣਦੀ ਹੈ ਤੇ ਸਾਡੀ ਵੀ ਬਾਤ ਕੋਈ ਨਹੀਂ ਪੁੱਛਦਾ।
ਬਿਲਕੁਲ, ਚਾਹੇ ਚਾਹੇ
ਇਸ ਕਰਕੇ ਮੈਂ ਬੇਨਤੀ ਹੱਥ ਜੋੜ ਕੇ ਕਰਦਾ, ਜਿੱਥੇ ਪੰਜਾਬੀ ਪੰਜਾਬ ਜਿੱਥੇ ਲੱਤ ਲਾ ਕੇ ਖੜ੍ਹ ਜਾਂਦਾ, ਉੱਥੇ ਪੰਜਾਬੀਆਂ ਵਾਸਤੇ ਵੀ ਪੂਰਾ ਵੀਰੋ ਯੋਗਦਾਨ ਜਿਹੜਾ ਜ਼ਰੂਰ ਦਿਆ ਕਰੋ।
ਬੜੀ ਖਬਰ ਹੈ ਕਿ ਅਜਿਹਾ ਕੋਈ ਆਦੇਸ਼ ਬੀਐਸਐਫ ਵੱਲੋਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਰੀ ਨਹੀਂ ਕੀਤਾ ਗਿਆ। ਇਸ ਇਸੇ ਲਈ ਸਾਡੀ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਹੈ ਕਿ ਆਪਣੀ ਕਣਕਾਂ ਦੀ ਵਾਢੀ ਜਾਂ ਤੂੜੀ ਦੇ ਕੰਮ ਪਹਿਲਾਂ ਦੀ ਤਰ੍ਹਾਂ ਜਾਰੀ ਰੱਖਣ, ਜਦੋਂ ਜਿੰਨੀ ਦੇਰ ਤੱਕ ਬੀਐਸਐਫ ਦਾ ਕੋਈ ਉੱਚ ਅਧਿਕਾਰੀ ਜਾਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਕੋਈ ਬਿਆਨ ਨਹੀਂ ਦਿੱਤਾ ਜਾਂਦਾ, ਉਨੀ ਦੇਰ ਤੱਕ ਕਿਸੇ ਅਫਵਾਹ ਤੇ ਯਕੀਨ ਨਾ ਕਰੋ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ Maninder Singh Monga, P T C news, Attari border.